ਸਤਿ ਸ਼੍ਰੀ ਅਕਾਲ ਜੀ, welcome to my channel Mandeep Mehra. ਤੇ ਅੱਜ ਆਪਾਂ ਤੁਹਾਨੂੰ 3.5 ਮੀਟਰ ਕੱਪੜੇ 'ਚੋਂ ਸੂਟ ਕਟਿੰਗ ਕਰਨਾ ਦੱਸਾਂਗੇ। ਇਹ ਵੱਡੇ ਪਣੇ ਵਾਲਾ ਕੱਪੜਾ ਹੈਗਾ, 3.5 ਮੀਟਰ ਵੈਲਵਟ ਦਾ ਕੱਪੜਾ ਹੈਗਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਕਮੀਜ਼ ਦੀ ਲੰਬਾਈ ਲਵਾਂਗੇ। ਆਪਾਂ ਕਮੀਜ਼ ਦੀ ਸਿੱਧੀ ਸਾਈਡ ਅੰਦਰਲੀ ਸਾਈਡ ਕਰਾਂਗੇ, ਆ ਬਾਹਰਲੀ ਸਾਈਡ ਪੁੱਠੀਆਂ ਸਾਈਡਾਂ ਨੇ ਦੋਨੇ। ਕੰਨੀਆਂ ਨੂੰ ਦੋਨਾਂ ਨੂੰ ਆਪਸ ਆਪਣੇ ਕੰਨੀ ਕਰਕੇ ਮਿਲਾ ਕੇ ਸਿੱਧਾ ਕੱਪੜੇ ਨੂੰ ਵਸਾ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਲੰਬਾਈ ਲਵਾਂਗੇ। ਆਹ ਆਪਣੇ ਲਈ ਮੈਨੇਜਮੈਂਟ ਲਿਖਿਆ ਹੋਇਆ ਹੈਗਾ ਸੂਟ ਦਾ ਪੂਰੇ ਦਾ। ਕਮੀਜ਼ ਦੀ ਲੰਬਾਈ ਆਪਣੀ ਹੈਗੀ 40 ਇੰਚ, ਇਹਦੇ ਵਿੱਚ 3 ਇੰਚ ਹੋਰ ਐਕਸਟਰਾ ਐਡ ਕਰਾਂਗੇ। ਇਸ ਤੋਂ ਬਾਅਦ ਆਪਾਂ ਹਿੱਪ ਦੇ ਹਿਸਾਬ ਨਾਲ ਇਹਦੀ ਚੌੜਾਈ ਰੱਖਾਂਗੇ, ਜਿਹੜਾ ਘੇਰਾ ਰੱਖ ਦਿੰਦੇ। ਘੇਰਾ ਵਿੱਚ ਕਈ ਜਾਣੇ ਘੱਟ ਵੀ ਪਾਉਂਦੇ ਨੇ। ਇਹਦਾ ਘੇਰਾ 19 ਇੰਚ ਆ ਅਤੇ ਹਿੱਪ 20 ਇੰਚ। ਆਪਾਂ 20 ਇੰਚ ਦੇ ਹਿਸਾਬ ਨਾਲ ਹੀ ਇਹਦਾ ਘੇਰਾ ਰੱਖਾਂਗੇ। 20 ਇੰਚ ਦੇ ਹਿਸਾਬ ਨਾਲ ਘੇਰਾ ਰੱਖ ਕੇ ਇਹਦੇ ਵਿੱਚ 3 ਇੰਚ ਹੋਰ ਐਡ ਕਰਕੇ 23 ਇੰਚ ਰੱਖਾਂਗੇ ਆਪਾਂ। ਤੁਸੀਂ 2.5 ਇੰਚ ਵੀ ਐਡ ਕਰ ਸਕਦੇ ਹੋਗੇ, ਮੈਂ 3 ਇੰਚ ਰੱਖ ਰਹੀ ਹਾਂ ਇੱਥੇ। ਹਾਂਜੀ, ਆਪਾਂ ਕਮੀਜ਼ ਦੇ ਦੋਨੇ ਪੱਲਿਆਂ 'ਤੇ ਨਿਸ਼ਾਨੀ ਲਾ ਲਈ ਹੈ, ਚੌੜਾਈ 'ਚ ਵੀ ਅਤੇ ਲੰਬਾਈ 'ਚ ਵੀ। ਆਪਾਂ ਇੱਥੇ ਹੀ ਕਟਿੰਗ ਕਰ ਦਾਂਗੇ। ਇੱਧਰੋਂ ਆਹ ਵਾਲੀ ਇਹ 'ਤੇ ਨਿਸ਼ਾਨੀ 'ਤੇ ਕਟਿੰਗ ਕਰਾਂਗੇ, ਉੱਧਰੋਂ ਨੀਚੇ ਘੇਰੇ ਵਾਲੀ 'ਤੇ। ਹਾਂਜੀ, ਆਪਾਂ ਨੇ ਜਿੱਥੇ ਜਿੱਥੇ ਨਿਸ਼ਾਨੀ ਲਾਈ ਸੀ ਉੱਥੋਂ ਉੱਥੋਂ ਕਟਿੰਗ ਕਰ ਲਈ ਆ। ਆਪਣੇ ਕਮੀਜ਼ ਤੇ ਦੋਨੇ ਪੱਲੇ ਨਿਕਲੇ ਆ, ਦੇਖੋ ਸਿੱਧੀ ਸਾਈਡ ਇਹਦੀ ਅੰਦਰਲੀ ਸਾਈਡ ਹੈ। ਹੁਣ ਆਪਾਂ ਇਹ 'ਤੇ ਹੀ ਕਮੀਜ਼ ਦੀਆਂ ਕਾਟਾਂ ਦੀ ਨਿਸ਼ਾਨੀ ਲਾਵਾਂਗੇ। ਕਮੀਜ਼ ਦੀਆਂ ਕਾਟਾਂ ਪਾਉਣ ਵਾਸਤੇ ਪਹਿਲਾਂ ਇਹਨੂੰ ਡਬਲ ਫੋਲਡ ਕਰਾਂਗੇ। ਇਹਦੇ ਉੱਪਰ ਹੀ ਦੂਜਾ ਪੱਲਾ ਰੱਖ ਲਵਾਂਗੇ। ਹਾਂਜੀ, ਆਪਾਂ ਦੋਨੇ ਪੱਲੇ ਸਹੀ ਕਰਕੇ ਵਸਾ ਲਏ। ਇੱਥੋਂ ਆਪਾਂ 1 ਇੰਚ ਦੀ ਕਾਟ ਹੋਰ ਪਾਵਾਂਗੇ ਉੱਪਰ। ਪਹਿਲਾ ਪੀਸ ਜਿਹੜਾ ਉਹ ਛੋਟਾ ਰੱਖਾਂਗੇ, ਕਮੀਜ਼ ਦਾ ਫਰੰਟ ਪੀਸ ਇੱਦਾਂ। ਇਹ ਨਾਲ ਕੀ ਹੁੰਦਾ ਹੈਗਾ, ਕਾਟ ਪਾਉਣ ਨਾਲ ਆਪਣਾ ਜਿਹੜਾ ਗਲਾ ਗਾ ਉਹ ਕਦੇ ਵੀ ਪਿੱਛੇ ਨੂੰ ਨਹੀਂ ਜਾਊਗਾ। ਕਈਆਂ ਨੂੰ ਪ੍ਰੋਬਲਮ ਹੁੰਦੀ ਹੈ, ਜਿਹੜੀ ਲੇਡੀਜ਼ ਭਾਰੀ ਹੁੰਦੀਆਂ ਨੇ ਉਹਨਾਂ ਦਾ ਗਲਾ ਪਿੱਛੇ ਪਿੱਛੇ ਜਾਈ ਜਾਂਦਾ ਰਹਿੰਦਾ, ਉਹ ਦਿੱਕਤ ਖਤਮ ਹੋ ਜੂ। ਇਹ ਇਕੱਲਾ ਆਪਾਂ ਪਹਿਲੇ ਪੰਨੇ 'ਤੇ, ਪਹਿਲੇ ਪੀਸ 'ਤੇ ਹੀ ਪਾਵਾਂਗੇ, ਪਹਿਲੇ ਕੱਪੜੇ 'ਤੇ। ਲਓ ਜੀ, ਹੁਣ ਆਪਾਂ ਇਹਦੀਆਂ ਕਾਟਾਂ ਪਾਉਣੀ ਸ਼ੁਰੂ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਆਪਾਂ ਤੀਰੇ ਦੀ ਨਿਸ਼ਾਨੀ ਲਾਵਾਂਗੇ। ਤੀਰਾ ਆਪਣਾ 13 ਇੰਚ ਹੈਗਾ, 6.5 ਰੱਖਾਂਗੇ ਆਪਾਂ ਇੱਥੋਂ। ਜਿਹੜੀਆਂ ਕਾਟਾਂ ਪਾਉਣੀਆਂ ਨੇ ਉਹ ਆਪਾਂ ਪਹਿਲੇ ਪੀਸ 'ਤੇ ਪਾਉਣੀਆਂ ਨੇ, ਪਿਛਲੇ ਪੱਲੇ ਨੂੰ ਆਪਾਂ ਨੂੰ ਬਿਲਕੁਲ ਨਹੀਂ ਛੇੜਨਾ। 6.5 ਤੋਂ ਬਾਅਦ ਆਪਾਂ ਮੋਢਾ ਰੱਖਾਂਗੇ, ਮੋਢਾ 7.5 ਇੰਚ ਰੱਖਾਂਗੇ।
ਇਸ ਤਰੀਕੇ ਨਾਲ। ਇਹ ਤੋਂ ਬਾਅਦ ਆਪਾਂ ਫਿਟਿੰਗ ਦੇਖਾਂਗੇ ਕਿੰਨੀ ਹੈ ਆਪਣੀ। ਫਿਟਿੰਗ 19 ਇੰਚ ਹੈਗੀ, 19 ਦਾ ਅੱਧਾ 9.25 ਤੇ ਰੱਖ ਲਾਂਗੇ। ਇਹ ਆਪਣੀ ਫਿਟਿੰਗ ਦੀ ਨਿਸ਼ਾਨੀ ਹੋ ਗਈ। ਫਿਰ ਆਪਾਂ ਇੱਥੋਂ ਅੱਧ ਦੇਖਾਂਗੇ ਵੀ ਕਿੰਨਾ ਗਾ, 5 ਇੰਚ। ਇੱਥੇ ਵੀ ਆਪਾਂ 5 ਇੰਚ ਮਿਣ ਲਾਂਗੇ ਕੰਨੀ ਦਾ, ਇੱਕ ਬਾਕਸ ਤਿਆਰ ਹੋ ਜਾਊਗਾ ਇੱਥੇ। ਹੁਣ ਮੋਢੇ ਦੀ ਕਾਟ ਪਾਉਣ ਵੇਲੇ ਇੱਥੇ ਇੰਚੀ ਟੇਪ ਰੱਖ ਕੇ ਆਪਾਂ 7.5 ਦਾ ਅੱਧ ਕਰਾਂਗੇ, ਕਿੰਨਾ ਆਏਗਾ। ਜੇ ਨਹੀਂ ਆਉਂਦਾ ਤਾਂ ਆਪਾਂ ਇੱਥੋਂ ਵੀ 7.5 ਦਾ ਅੱਧ ਕਰ ਸਕਦੇ ਹਾਂਗੇ। ਇੱਧਰ ਜਿਹੜੀ ਫਿਟਿੰਗ ਦੀ ਨਿਸ਼ਾਨੀ ਲੱਗੀ ਹੋਈ ਹੈ, ਇੱਥੋਂ ਆਪਾਂ ਇਹਦਾ ਅੱਧ ਦੇਖਾਂਗੇ ਕਿੰਨੀ ਬਣਦੀ ਇਹਦੀ ਲੰਬਾਈ। 3 ਇੰਚ ਹੈ, 3 ਇੰਚ ਦਾ ਅੱਧ 1.5 ਇੰਚ ਹੋ ਜਾਏਗਾ ਆਹ ਵਾਲਾ। ਹੁਣ ਆਪਾਂ ਇੱਥੋਂ ਹੀ ਗਲਾਈ ਦੇਵਾਂਗੇ। ਆਹ ਆਪਾਂ ਮੋਢੇ ਦਾ ਅੱਧ 7.5 ਦਾ ਇੱਥੋਂ ਲਿਆ ਕੇ ਹਲਕੇ ਹੱਥ ਨਾਲ ਆਹ ਆਪਣੀ ਗਲਾਈ ਪੈ ਗਈ। ਇਹ ਪਿਛਲੇ ਪੱਲੇ ਵਾਲੀ ਗਲਾਈ ਹੈਗੀ। ਇਸ ਤੋਂ ਬਾਅਦ ਆਪਾਂ 1 ਇੰਚ ਦੀ ਇੱਥੋਂ ਗਲਾਈ ਦੇਵਾਂਗੇ ਅੰਦਰਲੀ ਜੀ। ਹੁਣ ਆਪਾਂ ਇੱਥੇ ਹੀ ਕਟਿੰਗ ਕਰਾਂਗੇ। ਇਸ ਤੋਂ ਬਾਅਦ ਆਪਾਂ ਸਾਈਡ ਵਾਲੀ ਸਿਲਾਈ ਲਾਵਾਂਗੇ, 13 ਇੰਚ ਤੇ ਆ ਜੂਗੀ ਇਹ ਆਪਣੀ। ਇੱਥੋਂ ਹਿੱਪ ਦੇਖ ਲਾਂਗੇ ਕਿੰਨੀ ਆਉਂਦੀ ਆ, 20 ਇੰਚ ਆ ਗਈ ਤੇ 10 ਇੰਚ ਦੀ ਨਿਸ਼ਾਨੀ ਲਾਵਾਂਗੇ। ਇਹ ਤੋਂ ਬਾਅਦ ਕਮਰ ਇਹਦਾ ਆਪਾਂ ਅੱਧ ਕਰ ਲਾਂਗੇ, ਅੱਧ ਤੋਂ ਥੋੜ੍ਹਾ ਜਿਹਾ ਅੱਧਾ ਇੰਚ ਉੱਪਰ ਨੂੰ ਰੱਖਾਂਗੇ। 13 ਦਾ ਅੱਧ 6.5 ਆਉਂਦਾ, ਆਪਾਂ ਇੱਥੇ 6 ਇੰਚ ਦੀ ਨਿਸ਼ਾਨੀ ਲਾਵਾਂਗੇ। ਇਹ ਤੋਂ ਬਾਅਦ ਕਮਰ ਲਾ ਲਾਂਗੇ ਨਿਸ਼ਾਨੀ। ਕਮਰ 17.5 ਗੀ, 16 ਸਾਢੇ 8.75 ਆ ਜੂਗੀ। ਇਸ ਤੋਂ ਬਾਅਦ ਆਪਾਂ ਪਲੋਈਆਂ ਦੀ ਨਿਸ਼ਾਨੀ ਲਾਵਾਂਗੇ। ਪਲੋਈਆਂ ਦੀ ਨਿਸ਼ਾਨੀ ਵੀ ਆਪਾਂ ਪਹਿਲੇ ਪੱਲੇ ਤੋਂ ਹੀ ਲਾਵਾਂਗੇ। ਪਲੋਈਆਂ ਦੀ ਨਿਸ਼ਾਨੀ, ਜੇਕਰ ਪਿਛਲਾ ਪੀਸ ਤੁਸੀਂ ਵੱਡਾ ਰੱਖ ਰਹੇ ਹੋ ਤਾਂ ਅੱਧਾ ਇੰਚ ਆਪਾਂ ਪਲੋਈਆਂ ਦਾ ਘੱਟ ਕਰ ਦੇਵਾਂਗੇ। ਹੁਣ ਆਪਣੀਆਂ ਪਲੋਈਆਂ ਤੋਂ ਬਾਅਦ ਪਲੋਈਆਂ ਦੀ ਨਿਸ਼ਾਨੀ ਆਪਾਂ ਇੱਥੋਂ ਲੈ ਕੇ ਇੱਥੇ ਤੱਕ 11 ਇੰਚ ਲਾਵਾਂਗੇ, ਅੰਦਰ ਨੂੰ 3.5 ਇੰਚ। ਪਲੋਈ ਦੀ ਜਿਹੜੀ ਲੰਬਾਈ ਉਹ 7 ਇੰਚ ਰੱਖਾਂਗੇ ਆਪਾਂ। ਇੱਥੋਂ ਵੀ 3.5 ਇੰਚ, 7 ਇੰਚ ਦੀ ਆਪਣੀ ਪਲੋਈ ਪੈ ਜੂਗੀ। ਇਸ ਤੋਂ ਬਾਅਦ ਜਿਹੜੀਆਂ ਆਹ ਵਾਲੀਆਂ ਪਲੋਈਆਂ ਪਾਉਣੀਆਂ, ਇਹਨਾਂ ਦਾ ਗੈਪ 2 ਇੰਚ ਤੇ ਆਹ ਜਿਹੜਾ ਚੌਰਸ ਬਾਕਸ ਬਣਿਆ ਹੋਇਆ ਇਹਦੀ ਸੇਧ ਤੇ ਪਾਉਣਾ ਬਿਲਕੁਲ। ਇੱਥੋਂ ਆਪਣੇ 2 ਇੰਚ ਤੋਂ ਸ਼ੁਰੂ ਕਰਨੀ। ਨੀਚੇ ਵਾਲੀ ਪਲੋਈ ਵੀ ਆਪਾਂ ਜਿੱਥੇ ਕਮਰ ਦੀ ਨਿਸ਼ਾਨੀ ਲਾਉਣੀ ਹੁੰਦੇ ਆ ਉੱਥੋਂ ਮਿਲਾਂਗੇ।
2 ਇੰਚ ਇੱਥੋਂ ਰੱਖਣਾ ਇਹਦਾ ਗੈਪ। ਇਹ ਆਪਣੇ ਫਰੰਟ ਪੱਲੇ ਦੀਆਂ ਕਾਟਾਂ ਹੋ ਚੁੱਕੀਆਂ ਨੇ। ਆਪਾਂ ਹੁਣ ਜਿੱਥੇ ਜਿੱਥੇ ਮਾਰਕ ਕੀਤੀ ਹੈਗੀ ਉੱਥੋਂ ਕਟਿੰਗ ਕਰ ਦਾਂਗੇ। ਆਹ ਅੱਧੇ ਇੰਚ ਦਾ ਇੱਥੋਂ ਡਾਊਨ ਕਾਟ ਪਾਵਾਂਗੇ ਹਲਕੀ ਜਿਹੀ ਬਸ। ਪਿਛਲੇ ਪੱਲੇ ਨੂੰ ਕੁਛ ਨਹੀਂ ਕਰਨਾ ਹੈਗਾ, ਇਹਨੂੰ ਇੱਦਾਂ ਹੀ ਰੱਖਾਂਗੇ। ਦੇਖੋ, ਹੁਣ ਆਪਾਂ ਇੱਥੇ ਤੇ ਮਾਰਕਿੰਗ ਕਰ ਦਾਂਗੇ। ਪਹਿਲਾਂ ਪਿਛਲਾ ਮੋਢਾ ਕਟਿੰਗ ਕਰਾਂਗੇ।
ਮੇਰੇ ਤੈਨੂੰ ਕਹਿੰਦੀ ਕਹਿੰਦੀ ਭਰਿੰਡ ਮੇਰੇ ਲੜਦੀ ਸੀ।
ਹਾਂਜੀ, ਆਪਾਂ ਨੇ ਮੋਢਾ ਕਟਿੰਗ ਕਰ ਲਿਆ। ਆਹ ਪਿਛਲੇ ਪੱਲੇ, ਪਿਛਲੇ ਮੋਢੇ ਦੀਆਂ ਕੱਟਣੀਆਂ, ਮੂਹਰਲੇ ਦੀਆਂ ਨੇ ਜੀ। ਅੱਧੇ ਦੀ ਆਪਾਂ ਡਾਊਨ ਕੱਟ ਪਾਵਾਂਗੇ। ਇੱਥੇ ਆਪਾਂ ਕੱਟ ਲਾਵਾਂਗੇ ਹਲਕੇ ਹਲਕੇ ਤਾਂ ਕਿ ਪਲੋਈ ਪਾਉਣ 'ਚ ਆਸਾਨੀ ਹੋਵੇ। ਇੱਥੇ ਵੀ ਲਾਵਾਂਗੇ, ਆਹ ਹਿੱਪ 'ਤੇ ਵੀ ਲਾਵਾਂਗੇ ਚਾਰੇ ਪੱਲਿਆਂ 'ਤੇ। ਐਵੇਂ ਹਲਕਾ ਜਿਹਾ। ਹਾਂਜੀ, ਆਪਣੀ ਕਮੀਜ਼ ਦੀ ਕਟਿੰਗ ਆ ਜਿਹੜੀ ਉਹ ਕੰਪਲੀਟ ਹੋ ਗਈ। ਆਪਾਂ ਨੇ ਇੱਧਰਲੀ ਸਾਈਡ ਵੀ ਨਿਸ਼ਾਨੀਆਂ ਲਾ ਲਈਆਂ ਇੱਦਾਂ ਹੀ ਪਲੋਈਆਂ ਦੀਆਂ। ਹੁਣ ਆਪਾਂ ਬਾਂਹ ਕਟਿੰਗ ਕਰਾਂਗੇ। ਹਾਂਜੀ, ਹੁਣ ਆਪਾਂ ਬਾਂਹ ਦੀ ਕਟਿੰਗ ਕਰਾਂਗੇ। ਜਿਵੇਂ ਆਪਾਂ ਨੇ ਕੱਪੜਾ ਕਮੀਜ਼ ਦਾ ਕੱਢਿਆ ਗਾ, ਉਵੇਂ ਹੀ ਬਾਂਹ ਕੱਢਾਂਗੇ। ਆਪਣਾ ਮੋਢਾ 9.5 ਇੰਚ ਤਿਆਰ ਆ, ਆਪਾਂ 2 ਇੰਚ 1.5 ਇੰਚ ਐਕਸਟਰਾ ਲੈ ਲਾਂਗੇ। ਆਪਾਂ 11 ਇੰਚ ਤੱਕ ਕੱਪੜਾ ਫੋਲਡ ਕਰ ਲਾਂਗੇ ਇਸ ਤਰੀਕੇ ਨਾਲ। ਇੰਚ ਟੇਪ ਨਾਲ ਨਾਪ ਕੇ ਦੇਖ ਲੈਂਦੇ। ਇਹ ਆਪਣਾ 9 ਇੰਚ, ਆਪਾਂ ਥੋੜ੍ਹਾ ਜਿਹਾ ਹੋਰ ਫੋਲਡ ਕਰਾਂਗੇ। ਇਸ ਤਰੀਕੇ ਨਾਲ 11 ਇੰਚ ਫੋਲਡ ਕਰਦੇ ਆਪਾਂ। ਹਾਂਜੀ, ਆਪਾਂ ਨੇ 11 ਇੰਚ ਤੱਕ ਕੱਪੜਾ ਇਸ ਤਰੀਕੇ ਨਾਲ ਫੋਲਡ ਕਰ ਲਿਆ। 11.5 ਇੰਚ ਹੀ ਇਹ ਕੱਪੜਾ। ਹੁਣ ਆਪਾਂ ਬਾਂਹ ਦੀ ਲੰਬਾਈ ਲਵਾਂਗੇ। ਬਾਂਹ ਦੀ ਲੰਬਾਈ ਆਪਣੀ ਹੈਗੀ 16 ਇੰਚ ਤਿਆਰ। 16 ਇੰਚ ਦੇ ਵਿੱਚ 2 ਪਲੱਸ ਆਪਾਂ ਹੋਰ ਕਰਾਂਗੇ, 18 ਇੰਚ ਰੱਖ ਲਵਾਂਗੇ। ਆਪਾਂ ਇਸ ਮਾਰਕ ਨੂੰ ਹੁਣ ਸਿੱਧਾ ਕਰਾਂਗੇ। ਹੁਣ ਆਪਾਂ ਬਾਂਹ ਦੀ ਮੂਹਰੀ ਦੇਖਾਂਗੇ ਕਿੰਨੀ ਆ। ਬਾਂਹ ਦੀ ਮੂਹਰੀ ਜਿਹੜੀ ਉਹ 5 ਇੰਚ ਆ ਗਈ ਤਿਆਰ। ਪਹਿਲਾਂ 5 ਇੰਚ ਤੇ ਨਿਸ਼ਾਨੀ ਲਾਵਾਂਗੇ ਆਪਾਂ, 5 ਤੋਂ ਬਾਅਦ 2 ਇੰਚ ਹੋਰ ਐਕਸਟਰਾ ਰੱਖ ਲਾਂਗੇ। ਇਹ ਤੋਂ ਬਾਅਦ ਆਪਾਂ ਮੋਢੇ ਦੀ ਕਾਟ ਲਾਵਾਂਗੇ, ਪਾਵਾਂਗੇ। ਇੱਧਰੋਂ ਇੱਥੋਂ ਆਪਾਂ 3 ਇੰਚ ਡਾਊਨ ਕਰਾਂਗੇ। 3 ਇੰਚ ਵੀ ਕਰ ਸਕਦੇ, 3.5 ਇੰਚ ਵੀ ਕਰ ਸਕਦੇ ਆਪਾਂ। ਮੋਢੇ ਹਿਸਾਬ ਨਾਲ, ਵੱਡੇ ਛੋਟੇ ਹਿਸਾਬ ਨਾਲ ਆਪਾਂ ਡਾਊਨ ਕਰਾਂਗੇ। ਇੱਥੋਂ ਆਪਾਂ ਫੇਰ 3 ਇੰਚ ਤੱਕ ਕਰ ਦਾਂਗੇ। ਫਿਰ ਇੱਥੋਂ ਆਪਾਂ ਹਲਕੀ ਜਿਹੀ ਐਵੇਂ ਹੀ ਆ ਇੱਥੋਂ ਲਿਜਾ ਕੇ ਆਹ ਸ਼ੇਪ ਤੱਕ ਨਿਸ਼ਾਨੀ ਮਿਲਾਵਾਂਗੇ ਆਪਾਂ ਜਿਹੜੀ ਪਾਈ ਹੈਗੀ। ਆਪਣੀ ਇਹ ਮੋਢੇ ਦੀ ਕਾਟ ਪੈ ਗਈ। ਇੱਧਰੋਂ ਆਪਾਂ ਨਾਪਾਂਗੇ 9.5 ਇੰਚ ਕਿੱਥੇ ਆਪਣਾ ਆਉਂਦਾ ਗਾ। ਇੰਨਾ ਆਪਣਾ 8.5 ਇੰਚ ਮੋਢਾ ਤਿਆਰ ਹੋ ਜੂਗਾ। ਆਪਾਂ ਇੰਨਾ ਕੁ ਕੱਪੜਾ ਐਕਸਟਰਾ ਰੱਖ ਲਾਂਗੇ।
ਆਹ ਕਾਟ ਪੈ ਜੂ ਇੱਥੋਂ ਅੱਗੇ ਫਰੰਟ ਦੀ ਕਾਟ ਪਾਵਾਂਗੇ ਆਪਾਂ ਮੋਢੇ ਦੀ ਇੰਨੀ ਕੁ। ਹੁਣ ਇਸੇ ਤੇ ਆਪਾਂ ਕਟਿੰਗ ਕਰ ਦਾਂਗੇ। ਇਸ ਤੋਂ ਬਾਅਦ ਆਪਾਂ ਫਰੰਟ ਕਾਟ ਪਾਵਾਂਗੇ। ਫਰੰਟ ਕਾਟ ਪਾਉਣ ਵਾਸਤੇ ਆਪਾਂ ਇਹਨੂੰ ਇਦਾਂ ਸਿੱਧਾ ਕਰ ਲਾਂਗੇ, ਜਿੱਥੇ ਆਪਣੀ ਆ ਮਾਰਕ ਕੀਤਾ ਹੋਏਗਾ, ਨਿਸ਼ਾਨੀ ਲਾਈ ਹੋਈ ਹੈ, ਇੱਥੇ ਹੀ ਕਾਟ ਪਾਵਾਂਗੇ ਫਰੰਟ। ਪਹਿਲਾਂ ਆਪਾਂ ਇੱਥੇ ਸੈਂਟਰ 'ਚ ਨਿਸ਼ਾਨੀ ਲਾ ਲਾਂਗੇ, ਟੱਕ ਲਾ ਲਾਂਗੇ ਹਲਕਾ ਜਿਹਾ। ਲਓ ਜੀ, ਆਪਣੀ ਫਰੰਟ ਕਾਟ ਪੈ ਗਈ ਹੈ ਤੇ ਬਾਂਹ ਦੀ ਕਟਿੰਗ ਆ ਜਿਹੜੀ ਉਹ ਤਿਆਰ ਆ ਗਈ। ਦੇਖੋ, ਹੁਣ ਆਪਾਂ ਸਲਵਾਰ ਕਟਿੰਗ ਕਰਾਂਗੇ। ਸਲਵਾਰ ਕਟਿੰਗ ਕਰਨ ਵਾਸਤੇ ਆਪਾਂ ਨੇ ਸਾਰਾ ਕੱਪੜਾ ਇਦਾਂ ਦੁਬਾਰਾ ਫੋਲਡ ਕਰਾਂਗੇ। ਹਾਂਜੀ, ਕੱਪੜਾ ਆਪਾਂ ਨੇ ਚੰਗੀ ਤਰ੍ਹਾਂ ਵਸਾ ਲਿਆ। ਇੱਕ ਕੰਨੀ ਇੱਧਰਲੀ ਸਾਈਡ, ਇੱਕ ਕੰਨੀ ਉੱਧਰਲੀ ਸਾਈਡ ਚਲੀ ਗਈ। ਆਪਾਂ ਪਹਿਲਾਂ ਗੋਡੇ ਕੱਟਾਂਗੇ ਇਹਦੇ ਵਿੱਚੋਂ। ਪਹਿਲਾਂ ਲੰਬਾਈ ਦੇਖ ਲਾਂਗੇ ਕਿੰਨੀ ਹੈਗੀ ਆਪਣੀ, ਵੀ ਪੂਰੀ ਆਉਂਦੀ ਹੈ ਕਿ ਨਹੀਂ ਆਉਂਦੀ। 35 ਇੰਚ ਲੰਬਾਈ ਆ, ਆਪਾਂ ਨੂੰ ਘੱਟ ਹੀ ਚਾਹੀਦੀ। ਪੂਰੀ ਸਲਵਾਰ ਆਪਣੀ 34 ਇੰਚ ਤਿਆਰ ਹੈਗੀ। 34 ਦੇ ਵਿੱਚੋਂ 5 ਇੰਚ ਬੈਲਟ ਦੀ ਲੱਗੂਗੀ ਤੇ ਪਿੱਛੇ 29 ਇੰਚ ਰਹਿ ਗਿਆ। 29 ਇੰਚ ਦੇ ਆਪਾਂ ਗੋਡੇ ਤਿਆਰ ਕਰਾਂਗੇ, ਉਹਦੇ ਵਿੱਚ 1.5 ਇੰਚ ਐਕਸਟਰਾ ਕੱਪੜਾ ਪਾਵਾਂਗੇ ਗੋਡੇ ਕੱਟਣ ਵਾਸਤੇ। ਹਾਂਜੀ, ਆਪਾਂ ਨੇ 13 ਇੰਚ ਗੋਡੇ ਪਾਉਣ ਵਾਸਤੇ ਇੱਥੋਂ 6.5 ਇੰਚ ਕੱਪੜਾ ਫੋਲਡ ਕਰ ਲਿਆ। ਜਦੋਂ ਆਪਾਂ ਇਹਨੂੰ ਖੋਲ੍ਹ ਕੇ ਓਪਨ ਕਰਾਂਗੇ ਤਾਂ 13 ਇੰਚ ਦੇ ਆਪਣੇ ਦੋ ਗੋਡੇ ਤਿਆਰ ਹੋ ਜਾਣਗੇ। ਇਹ ਤੋਂ ਬਾਅਦ ਆਪਾਂ ਲੰਬਾਈ ਦਾ ਨਿਸ਼ਾਨੀ ਲਾਵਾਂਗੇ। ਲੰਬਾਈ ਆਪਣੀ 29 ਇੰਚ ਤਿਆਰ ਹੈਗੀ। 29 ਇੰਚ ਦੇ ਵਿੱਚ 1.5 ਇੰਚ ਆਪਾਂ ਐਕਸਟਰਾ ਰੱਖਾਂਗੇ। 30.5 ਇੰਚ ਤੇ ਨਿਸ਼ਾਨੀ ਲਾਵਾਂਗੇ। ਇਹ ਤੋਂ ਬਾਅਦ ਆਪਾਂ ਸਲਵਾਰ ਦੀ ਲੰਬਾਈ ਲਾਵਾਂਗੇ ਇੱਥੇ। ਸਲਵਾਰ ਦੀ ਲੰਬਾਈ ਵੀ ਆਪਣੀ 30.5 ਇੰਚ ਹੈ, ਇੱਥੋਂ ਆਪਾਂ 2 ਇੰਚ ਐਕਸਟਰਾ ਵਧਾ ਕੇ ਲਵਾਂਗੇ।
ਹਾਂਜੀ, ਆਪਾਂ ਨੇ ਸਲਵਾਰ ਦੀ ਨਿਸ਼ਾਨੀ ਲਾ ਲਈ। ਇੱਧਰੋਂ 30, 30.5 ਇੰਚ ਲੰਬਾਈ ਰੱਖ ਲਈ। ਇੱਧਰੋਂ ਆਪਾਂ ਨੇ ਜਿਹੜੀ ਬੰਦ ਸਾਈਡ ਹੈਗਾ, ਇੱਧਰੋਂ ਵੀ 30.5 ਇੰਚ ਲੰਬਾਈ ਰੱਖ ਲਈ। ਆਹ ਕੱਪੜਾ ਆਪਣਾ ਐਕਸਟਰਾ ਹੈਗਾ, ਇੱਥੇ ਆਪਾਂ ਦੋਨੇ ਕੁੰਦੇ ਮਿਲਾ ਲਾਂਗੇ ਆਪ 'ਚ। ਹੁਣ ਆਪਾਂ ਜਿੱਥੇ ਇੱਥੇ ਮਾਰਕ ਕੀਤਾ, ਉੱਥੇ ਤੇ ਕਟਿੰਗ ਕਰਾਂਗੇ। ਆਹ ਆਪਣੇ ਗੋਡੇ ਹੋ ਗਏ 30.5 ਇੰਚ ਤੱਕ ਦੇ, ਇੱਥੋਂ ਲੈ ਕੇ ਇੱਥੇ ਤੱਕ। ਹਾਂਜੀ, ਆਪਾਂ ਨੇ ਚਾਰੇ ਕੁੰਦੇ ਮਿਲਾ ਲਏ। ਮੂਰੀਆਂ ਨੇ ਜਿਹੜੀਆਂ ਇੱਕ ਸਾਈਡ ਤੇ ਕਰ ਲਈਆਂ ਚਾਰੇ, ਤੇ ਆਹ ਜਿਹੜਾ ਆਪਾਂ ਉਧਰਲੀ ਸਾਈਡ ਆਸਣ ਰੱਖਾਂਗੇ। ਦੇਖੋ, ਆਹ ਲੰਬਾਈ ਹੈਗੀ, ਇੱਥੇ ਆਪਾਂ ਆਸਣ ਰੱਖਾਂਗੇ 9 ਇੰਚ। ਹਾਂਜੀ, ਆਪਣੇ ਆਸਣ ਦੀ ਨਿਸ਼ਾਨੀ ਲਾ ਲਈ। ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਇੱਧਰੋਂ ਇੱਕ ਸਾਈਡ ਆਪਣੀ ਬੰਦ ਹੈਗੀ, ਉਹਨੂੰ ਵੀ ਆਪਾਂ ਖੋਲ ਦਾਂਗੇ। ਚਾਰੇ ਕੁੰਦੇ ਆਪਣੇ ਤਿਆਰ ਹੋ ਜਾਣਗੇ। ਦੇਖੋ, ਬਲ ਪਾਉਣ ਲਈ ਇੱਥੇ ਆਪਾਂ ਬਲ ਪਾਵਾਂਗੇ। ਹਾਂਜੀ, ਆਪਾਂ ਗੋਡਿਆਂ 'ਚ 1 ਇੰਚ ਡਾਊਨ ਕਾਟ ਪਾਵਾਂਗੇ। ਜਿਹੜੇ ਪੱਟ ਪਾਉਣੇ ਨੇਗੇ, ਇਹਨੂੰ ਇੱਥੋਂ ਲੈ ਕੇ ਇੱਥੇ ਤੱਕ ਤਿਰਛੇ ਮਿਲਾ ਲਵਾਂਗੇ। ਇੱਥੇ ਹੀ ਕਟਿੰਗ ਕਰਾਂਗੇ ਤੇ ਇੱਥੇ ਇੱਕ ਹਲਕਾ ਜਿਹਾ ਟੱਕ ਕੱਟ ਲਾ ਲਾਂਗੇ ਤਾਂ ਕਿ ਆਪਣੇ ਵਿਚਾਲੇ ਵਾਲੇ ਵਲ ਦਾ ਸੈਂਟਰ ਰਹੇ। ਇਸ ਤਰੀਕੇ ਨਾਲ ਆਪਣੀ ਕੈਂਚੀ ਨਹੀਂ ਕੱਟਦੇ। ਇਹ ਕਾਟ ਪਾਉਣ ਨਾਲ ਆਪਣੀ ਮੂਹਰੀ ਹੈ ਜਿਹੜੀ, ਉਹਦੇ ਉੱਤੇ ਸਲਵਾਰ ਨਹੀਂ ਡਿੱਗਦੀ ਹੈਗੀ, ਬਿਲਕੁਲ ਸਹੀ ਰਹੂਗੀ। ਲਓ ਜੀ, ਆਪਣੇ ਗੋਡਿਆਂ ਦੀ ਕਟਿੰਗ ਹੋ ਗਈ, ਇਕੱਲੀ ਬੈਲਟ ਰਹਿ ਗਈ, ਆਪਾਂ ਬੈਲਟ ਵੀ ਕਟਿੰਗ ਕਰਾਂਗੇ। ਹੁਣ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਆਪਣਾ ਕਮੀਜ਼ ਨਾਲੋਂ ਬਚਿਆ ਹੋਇਆ ਕੱਪੜਾ ਗਾ, ਇਹਨੂੰ ਆਪਾਂ ਨੇ ਡਬਲ ਫੋਲਡ ਕਰ ਲਿਆ। ਫੋਲਡ ਕਰਕੇ ਆਪਣੀ ਬੈਲਟ ਦੀ ਲੰਬਾਈ ਜਿਹੜੀ 21 ਇੰਚ, ਇਹ ਆਪਣਾ ਕੱਪੜਾ 21.5 ਇੰਚ ਆਪਣੇ ਲਈ ਕਾਫੀ। ਆਪਾਂ ਪਿੱਛੇ ਸਿਲਾਈ ਨਹੀਂ ਕਰਦੇ, ਆਲਰੇਡੀ ਕੱਟ ਲਾ ਲਾਂਗੇ। ਇਹ ਤੋਂ ਬਾਅਦ ਆਪਾਂ ਨੇ 5 ਇੰਚ ਇਹਦੀ ਚੌੜਾਈ ਤਿਆਰ ਰੱਖਣੀ ਗੀ, 3 ਇੰਚ ਹੋਰ ਐਡ ਕਰਾਂਗੇ। ਸੀ 7.5, 7.5 ਤੱਕ ਆਪਾਂ ਕੱਪੜਾ ਰੱਖ ਲਾਂਗੇ, 2.5 ਇੰਚ ਹੀ ਐਡ ਕਰਾਂਗੇ। 7.5 ਇੰਚ। ਜੇ ਤੁਹਾਡਾ ਕੱਪੜਾ ਇੱਥੋਂ ਨਹੀਂ ਲਹਿੰਦਾ, ਤੁਸੀਂ ਹੋਰ ਵੀ ਜ਼ਿਆਦਾ ਹੈਲਦੀ ਪਰਸਨ ਹੋਗੇ, ਤਾਂ ਜਿਹੜਾ ਬਾਂਹ ਦੇ ਨਾਲੋਂ ਕੱਪੜਾ ਬਚ ਜਾਂਦਾ, ਆਪਾਂ ਨਾ ਉੱਥੋਂ ਵੀ ਬੈਲਟ ਲੈ ਸਕਦੇ ਹਾਂ। ਮੇਰਾ ਵੀ ਕੱਪੜਾ ਉਹ ਬਹੁਤ ਸਾਰਾ ਬਚਿਆ ਪਿਆ ਹੈਗਾ, ਦੇਖੋ, ਇੱਥੋਂ ਵੀ ਆਪਾਂ ਕੱਢ ਸਕਦੇ ਹਾਂਗੇ ਬੈਲਟ, ਵਿੱਚ ਜੋੜ ਪੈ ਜਾਣਗੇ ਦੋ ਇੱਕ ਦੋ। ਆਪਣਾ ਪੂਰਾ ਵਧੀਆ ਸਰਿਆ 3.5 ਮੀਟਰ ਕੱਪੜੇ 'ਚ। ਲਓ ਜੀ, ਆਪਣੀ ਬੈਲਟ ਵੀ ਕਟਿੰਗ ਹੋ ਗਈ। ਬਸ ਆਪਾਂ ਇੱਥੇ ਕੱਟ ਉਹ ਨਹੀਂ ਕਰਦੇ ਹੈਗੇ, ਕੱਟਦੇ ਨਹੀਂ ਹੈਗੇ, ਬਸ ਇੱਥੇ ਹਲਕਾ ਜਿਹਾ ਕੱਟ ਲਾ ਲਾਂਗੇ ਇਸ ਤਰੀਕੇ ਨਾਲ। ਇਹ ਆਪਣਾ ਸੈਂਟਰ ਰਹਿ ਜੂਗਾ। ਬਸ ਇੱਧਰ ਆਪਾਂ ਨੇਫਾ ਤਿਆਰ ਕਰ ਲਾਂਗੇ। ਆਪਣਾ ਪੂਰਾ ਸੂਟ ਕਟਿੰਗ ਹੋ ਗਿਆ। ਦੇਖੋ ਜੀ, ਆਪਣੀ ਸਲਵਾਰ ਕਟਿੰਗ ਹੋ ਗਈ ਪੂਰੀ ਫੁੱਲ। ਪੂਰਾ ਸੂਟ ਕਟਿੰਗ ਕਰਨ ਤੋਂ ਬਾਅਦ ਵੀ ਆਪਣਾ ਇੰਨਾ ਕੱਪੜਾ ਫਿਰ ਵੀ ਬਚ ਗਿਆ। ਜੇ ਤੁਹਾਨੂੰ ਮੇਰੀ ਵੀਡੀਓ ਬਿਲਕੁਲ ਥੋੜ੍ਹੀ ਜਿਹੀ ਪਸੰਦ ਆਈ, ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। Thank you.